ਡਾਕਟਰਾਂ ਦੀ ਟੀਮ ਅਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ, ਜੋ ਕਿ ਤਪਾ ਦੇ ਨੇੜੇ ਪਿੰਡ ਢਲਮਾ ਵਿਖੇ ਇੱਕ ਵੱਡੀ ਘਟਨਾ ਜੁਲਾਈ ਦੇ ਵਿੱਚ ਹੋਈ ਸੀ। ਸਵਾ ਮਹੀਨਾ ਪਹਿਲਾਂ ਕਤਲ ਹੋਇਆ ਸੀ, ਜੋ ਮਜ਼ਦੂਰ ਝੋਨਾ ਲਾਉਣ ਆਏ ਸੀ ਜੁਲਾਈ 'ਚ।
ਸਤਿ ਸ਼੍ਰੀ ਅਕਾਲ ਜੀ।
ਤਾਂ ਮਜ਼ਦੂਰਾਂ ਨੇ ਆਪਣੇ ਨਾਲ ਆਏ ਮਜ਼ਦੂਰ ਦਾ, ਲਾਂਗਰੀ ਦਾ ਕਤਲ ਕਰ ਦਿੱਤਾ ਗਿਆ ਸੀ। ਸਵਾ ਮਹੀਨਾ ਬਾਅਦ ਪਰਿਵਾਰ ਦੇ ਮੈਂਬਰ ਆਪ ਮਜ਼ਦੂਰ ਦੇ ਪਰਿਵਾਰਕ ਮੈਂਬਰ ਨੇ, ਉਹ ਵੀ ਤਪਾ ਪੁੱਜੇ ਹੋਏ ਨੇ। ਪੰਜ ਹਜ਼ਾਰ ਰੁਪਏ ਪਿੱਛੇ ਇਹ ਕਤਲ ਹੋਇਆ। ਲਾਂਗਰੀ ਨੇ ਪੰਜ ਹਜ਼ਾਰ ਰੁਪਇਆ ਆਪਣੇ ਪਰਿਵਾਰ ਨੂੰ ਭੇਜਣ ਲਈ ਮੰਗਿਆ ਸੀ, ਤਾਂ ਨਾਲ ਦਿਆਂ ਨੇ ਉਹਨੂੰ ਕਤਲ ਕਰਕੇ ਢਲਮਾ ਡਰੇਨ 'ਚ ਦੱਬ ਦਿੱਤਾ। ਤਪਾ ਪੁਲਿਸ ਨੇ ਬੜੀ ਮਿਹਨਤ ਕੀਤੀ ਸਵੇਰ ਦੀ। ਥਾਣਾ ਤਪਾ ਦੇ ਇੰਚਾਰਜ ਸ਼ਰੀਫ ਖਾਨ ਜੀ ਔਰ ਚੌਂਕੀ ਇੰਚਾਰਜ ਬਲਜੀਤ ਸਿੰਘ ਜੀ, ਨਾਇਬ ਤਹਿਸੀਲਦਾਰ ਜੀ, ਸਿਵਲ ਹਸਪਤਾਲ ਤੋਂ ਡਾਕਟਰ ਗੁਰਪ੍ਰੀਤ ਮਹਿਲ ਜੀ ਪੁੱਜੇ ਹੋਏ ਨੇ ਆਪਣੀ ਟੀਮ ਦੇ ਨਾਲ। ਜਿਸ ਮਜ਼ਦੂਰ ਦੀ ਲਾਸ਼ ਦੱਬੀ ਗਈ ਸੀ, ਉਸ ਲਾਸ਼ ਨੂੰ ਹੁਣ ਤਪਾ ਪੁਲਿਸ, ਸਿਵਲ ਪ੍ਰਸ਼ਾਸਨ ਔਰ ਨਾਇਬ ਤਹਿਸੀਲਦਾਰ, ਥਾਣਾ ਇੰਚਾਰਜ ਸ਼ਰੀਫ ਖਾਨ ਜੀ, ਚੌਂਕੀ ਇੰਚਾਰਜ ਬਲਜੀਤ ਸਿੰਘ ਜੀ ਆਪਣੀ ਟੀਮ ਦੇ ਨਾਲ ਉਸ ਲਾਸ਼ ਨੂੰ ਬਾਹਰ ਕਢਾਉਣਗੇ, ਜੋ ਢਲਮਾ ਡਰੇਨ ਤੇ ਨੱਪ ਦਿੱਤੀ ਸੀ ਇਹਨਾਂ ਨੇ, ਨਾਲ ਦੇ ਮਜ਼ਦੂਰਾਂ ਨੇ ਕਤਲ ਕਰਕੇ।
ਤਪਾ ਦੇ ਐਸਐਚਓ
ਢਲਮਾ ਦੇ ਵਾਸੀ ਵੀ ਇੱਥੇ ਹਾਜ਼ਰ ਨੇ,
ਉਹਨਾਂ ਦੀ ਪੂਰੀ ਪੁਲਿਸ ਟੀਮ
ਕਿਸਾਨ ਨੇੜਲੇ ਖੇਤਾਂ ਵਾਲੇ
ਤਿਆਰੀ 'ਚ ਹੈ ਬਿਲਕੁਲ।
ਤਿਆਰੀ ਆ ਪੂਰੀ, ਲਾਸ਼ ਨੂੰ ਬਾਹਰ ਕੱਢਿਆ ਜਾਊਗਾ। ਸਵਾ ਮਹੀਨਾ ਪਹਿਲਾਂ ਇਹ ਕਤਲ ਹੋਇਆ ਜੁਲਾਈ 'ਚ। ਸਾਡੀ ਤਪਾ ਦੀ ਟੀਮ।
Hello
okay.
ਆ ਲੈ, ਮੈਂ ਕਈ ਵਾਰ ਭੁੱਲ ਨਾ ਜਾਵਾਂ। ਹੁਣ ਤਾਂ ਰਸਤਾ ਵਧੀਆ ਸੈੱਟ ਹੋ ਗਿਆ, ਗੱਡੀਆਂ ਗੁੱਡੀਆਂ ਲੰਘਣ ਨਾ, ਫਿਰ ਵੀ ਜੇ ਨਾ ਸੈੱਟ ਤਾਂ ਸਕੂਟਰੀ ਉਹਦੇ ਪਿੱਛੇ ਰੱਖ ਗੱਡੀ 'ਚ ਬਹਿ ਕੇ ਚੱਲ।
ਫੜਿਓ ਮਾੜਾ ਜਿਹਾ, ਬੰਨ ਲਈਏ। ਆ ਫੜਿਓ, ਜਾਵਾਂਗੇ ਉੱਧਰ ਆਪਾਂ।
ਮਤਲਬ ਫਿਰ ਮੈਂ ਵੀ ਬੰਨ ਮੈਂ ਤਾਂ ਬੰਦ ਕਰਕੇ ਬੰਨ।
ਬੰਨ ਲਾ, ਬੰਨ ਲਾ। ਪਰਿਵਾਰਕ ਮੈਂਬਰ ਨੇ ਉਹਨਾਂ ਦੇ ਜੋ ਬਿਹਾਰ ਤੋਂ ਤਪਾ ਆਏ ਨੇ। ਇਹਨਾਂ ਦੇ ਆਉਣ ਤੇ ਹੀ ਤਪਾ ਪੁਲਿਸ ਨੂੰ ਪਤਾ ਲੱਗਿਆ, ਕਿਉਂਕਿ ਨੇੜਲੇ ਖੇਤਾਂ ਵਾਲਿਆਂ ਨੂੰ ਵੀ ਪਤਾ ਨਹੀਂ ਸੀ ਇਸ ਘਟਨਾ ਬਾਰੇ। ਜੁਲਾਈ ਦੇ ਵਿੱਚ ਜੁਲਾਈ ਦੇ ਵਿੱਚ ਝੋਨਾ ਲਗਾਉਣ ਲਈ ਜੋ ਪਰਦੇਸੀ ਮਜ਼ਦੂਰ ਬਿਹਾਰ ਤੋਂ ਆਏ ਸੀ, ਉਹ ਉਹਨਾਂ ਦੇ ਵਿੱਚ ਇੱਕ ਲਾਂਗਰੀ ਸੀ, ਉਸ ਨੂੰ ਬਰਕੈਨ ਨਾਲ ਬੰਨ੍ਹ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀਗਾ ਜੁਲਾਈ ਦੇ ਮਹੀਨੇ 'ਚ। ਉਸ ਤੋਂ ਬਾਅਦ ਕੀ ਹੋਇਆ, ਪਿੰਡ ਚਲੇ ਗਏ ਬਿਹਾਰ। ਬਿਹਾਰ ਜੋ ਗਏ, ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਆਪਣੇ ਬੰਦੇ ਬਾਰੇ ਪੁੱਛਿਆ ਤਾਂ ਉਹਨਾਂ ਨੇ ਆਨਾਕਾਨੀ ਕਰਨੀ ਸ਼ੁਰੂ ਕਰ ਦਿੱਤੀ, ਤਾਂ ਉਹਨਾਂ ਨੇ ਬਿਹਾਰ ਦੇ ਵਿੱਚ ਜ਼ੀਰੋ ਐਫ ਆਰ ਆਈ ਦਰਜ ਕਰਾ ਦਿੱਤੀ ਸੀਗੀ। ਤਾਂ ਉਸ ਦੀ ਪੜਤਾਲ ਚੱਲਦੇ ਚੱਲਦੇ ਉਹ ਤਪਾ ਥਾਣੇ ਪੁੱਜੇ, ਤਾਂ ਸਵੇਰੇ ਪੁਲਿਸ ਛੇ ਵਜੇ ਇਸ ਡਰੇਨ ਦੇ ਉੱਤੇ ਪੁੱਜ ਗਈ ਸੀ, ਜੋ ਜਿੱਥੇ ਲਾਸ਼ ਨੱਪੀ ਹੋਈ ਆ ਉੱਥੇ ਪੁੱਜ ਗਏ ਸੀਗੀ ਪੁਲਿਸ। ਤਾਂ ਲਾਸ਼ ਨੂੰ ਹੁਣ ਬਾਹਰ ਕੱਢਣ ਦੀ ਤਿਆਰੀ 'ਚ ਆ ਪੁਲਿਸ ਵੱਲੋਂ। ਸਿਵਲ ਹਸਪਤਾਲ ਤਪਾ ਦੇ ਡਾਕਟਰ ਗੁਰਪ੍ਰੀਤ ਮਹਿਲ ਜੀ ਆਪਣੀ ਟੀਮ ਨਾਲ ਪੁੱਜੇ ਹੋਏ ਆ, ਨਾਇਬ ਤਹਿਸੀਲਦਾਰ ਓਂਕਾਰ ਸਿੰਘ ਜੀ ਆਪਣੀ ਟੀਮ ਨਾਲ ਪੁੱਜੇ ਹੋਏ ਆ, ਕਰਨਗੋ ਵੀ ਆਏ ਹੋਏ ਨੇ, ਪਟਵਾਰੀ ਵੀ ਨੇ। ਔਰ ਪੁਲਿਸ ਤਪਾ ਵੱਲੋਂ ਬੜੀ ਮਿਹਨਤ ਨਾਲ ਸਵੇਰ ਦਾ ਪਤਾ ਕੀਤਾ ਵੀ ਇਹਨਾਂ ਨੇ ਲਾਸ਼ ਨੂੰ ਕਿੱਥੇ ਦੱਬਿਆ। ਪਹਿਲਾਂ ਉਹ ਦੱਸ ਨਹੀਂ ਸੀ ਰਹੇ, ਫਿਰ ਹੌਲੀ ਹੌਲੀ ਉਹਨਾਂ ਨੇ ਇੱਕ ਜਿੱਥੇ ਝੋਨਾ ਲਗਾਉਣ ਗਏ ਸੀ ਉਸ ਕਿਸਾਨ ਦਾ ਨਾਮ ਦੱਸਿਆ। ਫਿਰ ਪੁਲਿਸ ਸੱਤ ਵਜੇ ਉਹ ਕਿਸਾਨ ਦੇ ਖੇਤ ਪੁੱਜੀ। ਉੱਥੇ ਸਵੇਰ ਦੀ ਪੁਲਿਸ ਬੈਠੀ ਸੀ, ਪ੍ਰਸ਼ਾਸਨ ਦੀ ਉਡੀਕ ਕਰ ਰਹੀ ਸੀ। ਪ੍ਰਸ਼ਾਸਨ ਵੀ ਨਾਲ ਹੁਣ ਪੁੱਜਿਆ ਹੋਇਆ ਹੈਗਾ। ਹੁਣ ਲਾਸ਼ ਨੂੰ ਕੱਢਣਗੇ, ਲਾਸ਼ ਕੱਢਣ ਦੀ ਤਿਆਰੀ ਹੈ, ਕਿਉਂਕਿ ਇਹ ਜੁਲਾਈ ਦੇ ਵਿੱਚ ਕਤਲ ਹੋਇਆ ਸੀ। ਇਹ ਉਸ ਸਮੇਂ ਪਿੰਡ ਨੂੰ ਜਾਣ ਸਮੇਂ, ਬਿਹਾਰ ਨੂੰ ਜਾਣ ਸਮੇਂ ਪਰਦੇਸੀ ਮਜ਼ਦੂਰਾਂ ਨੇ ਉਸ ਲਾਸ਼ ਨੂੰ ਡਰੇਨ ਦੇ ਇੱਕ ਕਿਨਾਰੇ ਦੇ ਉੱਤੇ ਦੱਬ ਦਿੱਤਾ ਸੀ ਮਿੱਟੀ ਦੇ ਵਿੱਚ।
ਤਾਂ ਡੇਢ ਮਹੀਨੇ ਬਾਅਦ ਇਹ ਲਾਸ਼ ਨੂੰ ਅੱਜ ਕੱਢਿਆ ਜਾ ਰਿਹਾ। ਦੇਖੋ ਕਿਸ ਤਰ੍ਹਾਂ ਇਹ ਲਾਸ਼ ਗਲ ਚੁੱਕੀ ਹੋਣੀ ਆ, ਜੋ ਹੁਣ ਕੱਢੀ ਜਾਣੀ ਆ। ਕ- ਪ੍ਰਸ਼ਾਸਨ ਵੱਲੋਂ ਲਾਸ਼ ਕੱਢਣ ਦੀ ਤਿਆਰੀ ਹੈ, ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅਸੀਂ।
ਆ ਜਾਓ, ਕੋਈ ਗੱਲ ਨਹੀਂ, ਤੁਸੀਂ ਤਾਂ ਆ ਜਾਓ। ਜਿਹੜੇ ਵਧੀਆ ਕਈ ਕਿਹੜਾ ਚਲਾਉਣ ਜਾਣਦਾ।
ਬੋਲੋ। ਠੀਕ ਠੀਕ ਠੀਕ।
ਆ ਘਰ ਵਾਲੀ ਹੈ ਜੀ?
ਹਾਂਜੀ ਹਾਂ, ਇਹ ਉਹਨਾਂ ਦੇ।
ਇਹਨੂੰ ਦੱਸੋ ਯਾਰ, ਇਹਨੂੰ
ਡਾਕਟਰ ਸਾਹਿਬ ਠੀਕ ਹੋ? ਤੁਹਾਨੂੰ ਕਿਵੇਂ ਪਤਾ ਲੱਗਿਆ? आपको कैसे पता चला?
हमे गेलियै ने पूछै लए हमर।
आपका पति था?
हाँ जी।
क्या नाम, क्या नाम आपका?
संगीता कुमारी।
संगीता कुमारी।
की नाम?
संगीता देवी।
सुनीता।
संगीता संगीता देवी।
देवी।
आपका क्या लगता है?
मेरा ये लड़की है ये।
आप उसके सौरा हो उनका? आपको कैसे पता चला?
ये पता जब चला ना हमको, जब बीस रोज बाईस रोज हो गया, ये सब घर चला गया साथ का, तब पूछने के लिए गया इसका दादा, तो नहीं पता लगा। वो बोला जो चला गया हिसाब लेके गुड़गांव।
हम गुड़गांव फोन के लिए।
फिर आपका क्या नाम है?
मेरा नाम उमाकांत राय।
हैं?
उमाकांत राय।
उमा शंकर।
उमाकांत राय।
उमाकांतर।
उमाकांतर।
राय।
तुम्हारा क्या लगता था जी?
उमाकांत राय मेरा दामाद था। ये लड़की
ਤਪਾ ਦੀ team, police team, doctor Gurpreet Singh Mahal ji ਪਹੁੰਚੇ ਹੋਏ ਆ, ਓਂਕਾਰ ਸਿੰਘ ਨਾਇਬ ਤਹਿਸੀਲਦਾਰ, ਸ਼ਰੀਫ ਖਾਨ ਜੀ ਥਾਣਾ ਦਾ ਇੰਚਾਰਜ, ਬਲਜੀਤ ਸਿੰਘ ਜੀ ਚੌਂਕੀ ਇੰਚਾਰਜ।
ਇਹ ਪੁਲਿਸ ਨੇ ਜੋ ਮ੍ਰਿਤਕ ਹੈ, ਉਹ ਸ਼ੱਕ ਦੇ ਆਧਾਰ ਤੇ ਇਹਨਾਂ ਨੂੰ ਲਿਆਂਦਾ ਇੱਥੇ ਵੀ ਲਾਸ਼ ਕਿੱਥੇ ਦੱਬੀ ਹੈ। ਤੇ ਇਹ ਬੰਦੇ ਜੋ ਸਾਹਮਣੇ ਬਿਹਾਰੀ ਹੈ।
ਇਹਨਾਂ ਦੇ ਨਾਂ
ਪਿੰਡ ਦੇ ਹੀ ਉਹਦੇ।
ਇਹ ਵਿਅਕਤੀਆਂ ਵੱਲੋਂ ਕਤਲ ਕੀਤਾ ਗਿਆ ਸੀਗਾ।
ਚਲੋ ਚਲੋ, ਵੀਡੀਓਗ੍ਰਾਫੀ ਤੂੰ ਕਰੇਂਗਾ? ਇੱਕ ਮਿੰਟ, ਗੁਰਜੀਤ ਗੁਰਜੀਤ ਬਣਾਊਗਾ ਵੀਡੀਓਗ੍ਰਾਫੀ।
ਜਾਂ ਤੂੰ ਲਿਆਓ ਚੱਪਾ ਪਾ ਕੇ ਮੈਂ।